ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਵਾਰਡ ਨੰਬਰ 2 ਦੇ ਵਿੱਚ ਮਾਤਾ ਜੀ ਸਾਡੇ ਕੋਲ ਕਚਹਿਰੀ ਦੇ ਵਿੱਚ ਆਏ ਨੇ, ਪਰ ਇਹਨਾਂ ਦੀ ਮੈਂ ਤੁਹਾਨੂੰ ਕਹਾਣੀ ਦੱਸਦਾ ਹਾਂ ਕਿ ਇੰਨੇ ਜ਼ਿਆਦਾ ਦੁਖੀ ਨੇ ਕਿ ਅਸੀਂ ਵੀ ਤੁਹਾਨੂੰ ਕਹਾਣੀ ਆਪਣੇ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ ਕਿ ਮਾਤਾ ਜੀ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਸੁਤੰਤਰਤਾ ਸੰਗਰਾਮੀ ਸੀ। ਇਹਨਾਂ ਨੂੰ, ਮਾਤਾ ਜੀ ਨੂੰ 15 ਅਗਸਤ 1972 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਜੀ ਵੱਲੋਂ ਇੱਕ ਸਨਮਾਨ ਚਿੰਨ੍ਹ ਭੇਂਟ ਕੀਤਾ ਗਿਆ ਵਾ ਜਲਿਆਂ ਵਾਲੇ ਬਾਗ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਪਰ ਇਹ ਸਨਮਾਨ ਚਿੰਨ੍ਹ ਸਿਰਫ ਸਨਮਾਨ ਚਿੰਨ੍ਹ ਨਾਂ ਦਾ ਹੀ ਰਹਿ ਗਿਆ ਏ। ਤੇ ਜੇ ਮਾਤਾ ਜੀ ਦੀ ਕਹਾਣੀ ਸੁਣੋਗੇ ਤੇ ਬੜਾ ਦੁੱਖ ਹੁੰਦਾ ਏ ਇਹ ਸੁਣ ਕੇ ਕਿ ਮਾਤਾ ਜੀ ਦੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਦੀ ਡੈਥ ਹੋਈ ਆ, ਇਹਨਾਂ ਨੂੰ ਸੁਤੰਤਰਤਾ ਸੰਗਰਾਮੀ ਦੇ ਵਿੱਚ ਜਿਹੜਾ ਨਾਮ ਮਿਲਿਆ ਏ। ਫਿਰ ਇਹਨਾਂ ਦੇ ਹਸਬੈਂਡ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਹਨਾਂ ਦਾ ਇੱਕ ਲੜਕਾ ਸੀ, ਉਹ ਆਪਣਾ ਬੱਤੀ ਦੇ ਕਰੰਟ ਦੇ ਨਾਲ ਘਰ ਦੇ ਵਿੱਚ ਝੁਲਸ ਕੇ ਪਿਆ ਹੋਇਆ ਏ। ਉਹਨਾਂ ਦੀਆਂ ਦੋ, ਮਾਤਾ ਜੀ ਦੀਆਂ ਦੋ ਪੋਤਰੀਆਂ। ਦੇਖੋ, ਮਾਤਾ ਜੀ ਆਪਣੀਆਂ ਪੋਤਰੀਆਂ ਨੂੰ ਨਾਲ ਲੈ ਕੇ ਤੁਰੇ ਫਿਰਦੇ ਨੇ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਕਿ ਇੱਕ ਸੁਤੰਤਰਤਾ ਸੰਗਰਾਮੀ ਦਾ ਇਹ ਹਾਲ ਹੈ ਇੱਥੇ ਸਾਡੇ ਦੇਸ਼ ਦੇ ਵਿੱਚ ਕਿ ਉਹ ਕਿਸ ਤਰ੍ਹਾਂ ਇੱਥੇ ਤੁਰਿਆ ਫਿਰਦਾ ਵਾ। ਤੇ ਮਾਤਾ ਜੀ ਕੋਲ ਕੋਈ ਰਹਿਣ ਬਸੇਰਾ ਵੀ ਨਹੀਂ ਹੈਗਾ, ਕੋਈ ਖਾਣ ਪੀਣ ਨੂੰ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਰਾਸ਼ਨ ਦੀ ਸੁਵਿਧਾ ਨਹੀਂ ਹੈਗੀ। ਪਰ ਮੈਂ ਇਹ ਗੱਲ ਕਹਿਣਾ ਹੈ ਕਿ ਇਹਨਾਂ ਵਰਗੇ ਬਜ਼ੁਰਗਾਂ ਦਾ ਇਹ ਬੁਰਾ ਬੁਰਾ ਹਾਲ ਆ। ਇਸ ਕਰਕੇ ਮਾਤਾ ਜੀ ਦੇ ਮੂੰਹੋਂ ਹੀ ਸੁਣਦੇ ਆ ਕਿ ਕਿੰਨੀਆਂ ਕੁ ਦਰ ਦਰ ਦੀਆਂ ਠੋਕਰਾਂ ਖਾਏ, ਤੁਹਾਨੂੰ ਆਪਦੇ ਮੂੰਹੋਂ ਬਿਆਨ ਕਰਦੇ ਨੇ। ਆ ਬੰਦ ਕਰੋ। ਆ ਦੱਸਿਓ, ਆ ਅੱਗੇ।
ਸਤਿ ਸ੍ਰੀ ਅਕਾਲ ਬੇਟੇ ਜੀ, ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰ ਕਰੇ। ਮੈਂ ਬਹੁਤ ਦੁਖੀ ਹਾਂ, ਕੋਈ ਮੇਰੀ ਸਹਾਇਤਾ ਕਰੋ। ਮੈਂ ਜੇ ਕਾਂਗਰਸ ਦਾ ਬਣਿਆ ਸੀ, ਉਹਨਾਂ ਨੇ ਜੱਲੇ ਵਾਲੇ ਬਾਦਸ਼ਾਹ ਮੈਨੂੰ ਮਾਣ ਪੱਤਰ ਦੇ ਕੇ ਤੇ ਮੈਨੂੰ ਤੋਰ ਦਿੱਤਾ, ਲਾਲਚ ਦੇਤਾ, ਕੋਈ ਨਹੀਂ ਤੈਨੂੰ ਘਰ ਬਣਾ ਦਾਂਗੇ ਤੈਨੂੰ। ਪਲਟਨ ਸਾਹਿਬ ਨੇ ਕਹਿਤਾ ਕੋਈ ਨਹੀਂ ਦੇਵਾਂਗੇ, ਕੱਖ ਨਹੀਂ ਮੈਨੂੰ ਦਿੱਤਾ ਗਿਆ ਜੀ। ਮੈਂ ਜਦੋਂ 5 ਸਾਲ ਤੱਕ ਮੈਂ ਰੋਂਦੀ ਰਹਿਣਾ, ਕਿਰਾਇਆ ਤੇ ਮੈਂ ਧੱਕੇ ਖਾਂਦੀ, ਆਪਣੇ ਪਿੰਡ ਬਟੋਏ ਦੇ ਵਿੱਚ ਵੀ ਮੈਂ ਕਿਰਾਏ ਤੇ ਧੱਕੇ ਖਾਂਦੀ ਰਹੀ ਹਾਂ ਜੀ। ਸ਼ਰੀਕਾਂ ਨੇ ਮੇਰੇ ਬੇਟੇ ਨੂੰ ਟਰਾਂਸਫਾਰਮਰ ਤੇ ਚੜਾ ਕੇ, ਬੱਤੀ ਲਾ ਕੇ ਮੇਰਾ ਘਰ ਬੂਹਾ ਸਾਰਾ ਲਿਖਾ ਲਿਆ ਜੀ। ਮੈਨੂੰ ਘਰੋਂ ਪਿੰਡੋਂ ਬਾਹਰ ਕੱਢਿਆ ਗਿਆ ਜੀ, ਜਲੀਲ ਕਰਕੇ ਪਿੰਡੋਂ ਬਾਹਰ ਕੱਢਿਆ ਗਿਆ ਜੀ। ਮੈਂ ਬਹੁਤ ਔਖੀ, ਮੇਰਾ ਘਰ ਬੂਹਾ ਹੈ ਨਹੀਂ, ਮੈਂ ਸਿਰ ਤੇ ਛੱਤ ਨਹੀਂ, ਮੇਰੀਆਂ ਪੋਤਰੀਆਂ ਮੇਰੇ ਨਾਲ ਧੱਕੇ ਖਾਂਦੀਆਂ ਫਿਰਦੀਆਂ। ਮੈਂ ਘਰੋਂ ਆਪਦਾ ਸਮਾਨ ਬੈੱਡ ਵੇਚ ਕੇ ਤੇ ਮੈਂ ਕਿਰਾਇਆ ਦਿੱਤਾ ਗਿਆ ਭਿੱਖੀਵਿੰਡ ਦੇ ਵਿੱਚ। ਉਹ ਵੀ ਮੈਨੂੰ ਨਫ਼ਰਤ ਕਰ ਕਹਿੰਦੇ, ਇੱਥੋਂ ਤੂੰ ਚਲੇ ਜਾ। ਏਡੀ ਛੇਤੀ ਮੈਂ ਕਿੱਥੇ ਚਲੇ ਜਾ? ਮੇਰੇ ਸਿਰ ਤੇ ਛੱਤ ਹੈ ਨਹੀਂ, ਰੋਟੀ ਖਾਣ ਨੂੰ ਮੇਰੇ ਕੋਲ ਹੈ ਨਹੀਂ। ਪੁੱਤ ਮੇਰਾ ਸਾਰਾ ਸੜਿਆ ਪਿਆ, ਬੇਕਾਰ ਹੋਇਆ ਪਿਆ ਜੀ ਮੇਰਾ ਬੱਤੀ ਲਾ ਕੇ ਪੁੱਤ ਨੂੰ। ਲੱਤ ਦੇ ਵਿੱਚ ਚੱਪਣੀ ਨਵੀਂ ਪਵਾਈ ਹੋਈ ਹੈ, ਸ਼ਰੀਕਾਂ ਨੇ ਸਾੜ ਕੇ ਸੁੱਟਤਾ ਜੀ, ਕੱਖ ਨਹੀਂ ਰਹਿ ਗਿਆ ਮੇਰੇ ਕੋਲੇ। ਮੇਰੀ ਫਰਿਆਦ ਨਾ ਅਕਾਲੀਆਂ ਨੇ ਸੁਣੀ ਆ, ਨਾ ਕਾਂਗਰਸ ਨੇ ਸੁਣੀ ਮੇਰੀ, ਨਾ ਡੀਸੀ ਸਾਹਿਬ ਮੇਰੀ ਕਿਸੇ ਨੇ ਨਹੀਂ ਸੁਣੀ। ਜੇ ਤੂੰ ਨਾ ਦਾ ਮੇਰਾ ਪੁੱਤ ਹੈ ਤੇ ਮੇਰੀ ਹੁਣ ਸੁਣ ਲਾ, ਮੈਨੂੰ ਘਰ ਦੇ ਦੇ ਰਹਿਣ ਵਾਸਤੇ ਰੱਬ, ਮੇਰੇ ਬੱਚੇ ਦਰ ਦਰ ਠੋਕਰਾਂ ਨਾ ਖਾਣ, ਮੇਰੀਆਂ ਧੀਆਂ ਘਰ ਗਲੀ ਗਲੀ ਫਿਰਦੀਆਂ ਫਿਰਦੀਆਂ ਸੀ। ਸਾਨੂੰ ਕੋਈ ਰੋਟੀ ਨਹੀਂ ਦਿੰਦਾ, ਕੋਈ ਸਾਨੂੰ ਰਹਿਣ ਵਾਸਤੇ ਛੱਤ ਨਹੀਂ ਕਿਸੇ ਨੇ ਦਿੱਤੀ। ਮੇਰੀਆਂ ਧੀਆਂ ਨੂੰ ਛੱਤ ਦੇ ਦੇ। ਮੈਂ ਰਹਿੰਦੀ ਦੁਨੀਆ ਤੱਕ ਤੈਨੂੰ ਤੇਰਾ ਨਾਂ ਗਿਣੂੰ ਵੀ ਵਾਕਿਆ ਮੇਰਾ ਪਿਓ ਆ ਕੇ ਵਾਪਸ ਮੇਰਾ ਬੱਚਾ ਮੈਨੂੰ ਸਭ ਕੁਝ ਦੇ ਗਿਆ।
ਮੇਰੀ ਮਿਹਨਤ ਜੋ ਮੈਂ ਸਭ ਕਾਹੇ ਤੋਂ ਤੁਰੀ ਫਿਰਦੀ ਜੋ। ਮੇਰਾ ਬੰਦਾ ਸੀ ਹੋਮਗਾਰਡ ਦੇ ਵਿੱਚ, ਉਹ ਵੀ ਸਿੰਘਾਂ ਨੇ ਮਾਰਤਾ ਜੀ, ਸ਼ਰੀਕਾਂ ਦੇ ਵਿੱਚ ਸਿੰਘ ਹੀ ਉਹਨਾਂ ਨੇ ਮਾਰਤਾ ਜੀ। ਮੈਨੂੰ ਕੁਛ ਨਹੀਂਗਾ ਮਿਲਿਆ, ਮੈਂ ਦਰ ਦਰ ਠੋਕਰਾਂ ਖਾਂਦੀ ਫਿਰਦੀ ਹਾਂ ਜੀ।
ਮਾਤਾ ਜੀ ਦਰਦਾਂ ਦੀਆਂ ਠੋਕਰਾਂ ਖਾ ਰਹੇ ਨੇ, ਨਾ ਤਾਂ ਵੇਖੋ ਘਰ ਆ ਤੇ ਨਾ ਖਾਣ ਨੂੰ ਰਾਸ਼ਨ। ਤੇ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਇਹ ਅਪੀਲ ਕਰਦਾ ਵਾਂ ਕਿ ਮਾਤਾ ਦੇ ਵਾਸਤੇ ਕੋਈ ਰਹਿਣ ਬਸੇਰਾ ਬਣਾਇਆ ਜਾਵੇ ਜਾਂ ਇਹਦੀਆਂ ਜਿਹੜੀਆਂ ਪੋਤਰੀਆਂ ਵਾ ਉਹਨਾਂ ਨੂੰ ਪੜ੍ਹਾਉਣ ਦਾ ਕੋਈ ਜੁੰਮਾ ਚੁੱਕਿਆ ਜਾਵੇ ਕਿ ਮਾਤਾ ਦਰਦਾਂ ਦੀਆਂ ਠੋਕਰਾਂ ਨਾ ਖਾ ਸਕੇ, ਕਿ ਸੁਤੰਤਰਤਾ ਸੰਗਰਾਮੀ ਹੋਣ ਦੇ ਨਾਤੇ ਇਹਦਾ ਆਪਾਂ ਆਪਣਾ ਵੀ।